ਸਾਰਿਆਂ ਨੂੰ ਜੈ ਮਸੀਹ ਕੀ। ਆਈਏ ਆਪਾਂ ਬਾਈਬਲ ਵਿੱਚੋਂ ਵਚਨ ਦੇਖਾਂਗੇ। ਜ਼ਬੂਰਾਂ ਦੀ ਪੋਥੀ 18 ਅਧਿਆਇ ਦੀ 33 ਆਇਤ। ਪਰਮੇਸ਼ਰ, ਤੂੰ ਮੇਰੇ ਪੈਰਾਂ ਨੂੰ ਹਿਰਨੀਆਂ ਦੇ ਸਮਾਨ ਬਣਾਇਆ ਹੈ, ਤੂੰ ਮੈਨੂੰ ਉੱਚੇ ਥਾਵਾਂ ਤੇ ਖੜਾ ਕੀਤਾ ਹੈ। ਦਾਊਦ ਪਰਮੇਸ਼ਰ ਨੂੰ ਆਖਦਾ ਹੈ, ਪ੍ਰਭੂ ਤੁਸੀਂ ਮੈਨੂੰ ਉੱਚੀਆਂ ਥਾਵਾਂ ਤੇ ਰੱਖਿਆ ਹੈ ਅਤੇ ਆਦਰ ਅਤੇ ਸਨਮਾਨ ਤੇ ਰੱਖਿਆ ਹੈ, ਮੈਨੂੰ ਤੁਸੀਂ ਦੁਸ਼ਮਣਾਂ ਉੱਤੇ ਜਿੱਤ ਦਿੱਤੀ ਹੈ। ਦਾਊਦ ਰਾਜਾ ਪਰਮੇਸ਼ਰ ਨੂੰ ਆਖਦਾ ਹੈ, ਹੇ ਮੇਰੇ ਪਰਮੇਸ਼ਵਰ, ਹੇ ਮੇਰੇ ਬਲ, ਮੈਂ ਤੇਰੇ ਨਾਲ ਪ੍ਰੀਤ ਰੱਖਦਾ ਹਾਂ। ਇਹ ਵਚਨ ਦਾਊਦ ਨੇ ਉਸ ਸਮੇਂ ਲਿਖਿਆ ਜਦੋਂ ਪਰਮੇਸ਼ਰ ਨੇ ਦਾਊਦ ਨੂੰ ਦੁਸ਼ਮਣਾਂ ਤੋਂ ਬਚਾਇਆ। ਸ਼ਾਊਲ ਰਾਜਾ ਦਾਊਦ ਦਾ ਦੁਸ਼ਮਣ ਸੀ। ਦਾਊਦ ਦਾ ਬੇਟਾ ਵੀ ਉਸ ਦੇ ਖਿਲਾਫ ਹੋ ਗਿਆ। ਆਸ-ਪਾਸ ਦੇ ਰਾਜੇ ਉਸ ਨਾਲ ਯੁੱਧ ਕਰਨ ਆਉਂਦੇ ਸੀ। ਦਾਊਦ ਨੇ ਸਭ ਦਾ ਸਾਹਮਣਾ ਕੀਤਾ। ਦਾਊਦ ਪਰਮੇਸ਼ਰ ਨੂੰ ਆਖਦਾ ਹੈ, ਹੇ ਮੇਰੇ ਪਰਮੇਸ਼ਰ, ਤੁਸੀਂ ਮੇਰੇ ਬਲ ਹੋ, ਮੇਰੀ ਤਾਕਤ ਹੋ। ਅੱਗੇ ਅਸੀਂ ਇਸ ਵਚਨ ਵਿੱਚ ਦੇਖਦੇ ਹਾਂ, ਹਿਰਨੀਆਂ ਦੇ ਪੈਰ ਮਜ਼ਬੂਤ ਹਨ, ਉੱਚੀਆਂ ਥਾਵਾਂ ਤੇ ਵੀ ਦੌੜ ਸਕਦੀਆਂ ਹਨ, ਪਹਾੜਾਂ ਤੇ ਵੀ ਦੌੜ ਸਕਦੀਆਂ ਹਨ, ਪਲੇਨ ਥਾਵਾਂ ਤੇ ਵੀ ਦੌੜ ਸਕਦੀਆਂ ਹਨ, ਉੱਚੀਆਂ ਉੱਚੀਆਂ ਛਾਲਾਂ ਮਾਰ ਸਕਦੀਆਂ ਹਨ। ਉਹਨਾਂ ਕੋਲੇ ਤਾਕਤ ਹੈ, ਉਹ ਬਹੁਤ ਦੂਰ ਦੂਰ ਤੱਕ ਦੌੜ ਸਕਦੀਆਂ ਹਨ। ਅੱਗੇ ਅਸੀਂ ਇਸ ਵਚਨ ਵਿੱਚ ਦੇਖਦੇ ਹਾਂ, ਸਾਨੂੰ ਪਰਮੇਸ਼ਵਰ ਨੇ ਮਜ਼ਬੂਤ ਕੀਤਾ ਹੈ। ਅਸੀਂ ਵੀ ਆਤਮਿਕ ਜੀਵਨ ਵਿੱਚ ਦੌੜ ਸਕਦੇ ਹਾਂ। ਕਈ ਵਾਰ ਅਸੀਂ ਥੱਕ ਜਾਂਦੇ ਹਾਂ, ਅਸੀਂ ਨਿਰਾਸ਼ ਹੋ ਜਾਂਦੇ ਹਾਂ, ਫਿਰ ਸਾਨੂੰ ਅੱਗੇ ਵਧਣ ਵਿੱਚ ਮੁਸ਼ਕਿਲ ਹੁੰਦੀ ਹੈ। ਪਰਮੇਸ਼ਵਰ ਨੇ ਸਾਡੇ ਪੈਰਾਂ ਨੂੰ ਹਿਰਨੀ ਦੇ ਸਮਾਨ ਬਣਾਇਆ ਹੈ, ਮਤਲਬ ਅਸੀਂ ਬਹੁਤ ਤੇਜ਼ ਦੌੜ ਸਕਦੇ ਹਾਂ। ਵਿਸ਼ਵਾਸ ਵਿੱਚ ਮਜ਼ਬੂਤ ਰਹਿਣਾ ਹੈ। ਵਿਸ਼ਵਾਸ ਵਿੱਚ ਸਾਨੂੰ ਮਜ਼ਬੂਤ ਰਹਿਣਾ ਹੈ, ਫਿਰ ਹੀ ਅਸੀਂ ਪ੍ਰਭੂ ਦੇ ਲਈ ਦੌੜ ਸਕਦੇ ਹਾਂ, ਵਧ ਸਕਦੇ ਹਾਂ। ਜਦੋਂ ਹਿਰਨ ਦੌੜਦਾ ਹੈ, ਚੱਲਦਾ ਹੈ, ਉਸਦੇ ਪੈਰਾਂ ਦੀ ਆਵਾਜ਼ ਨਹੀਂ ਸੁਣਦੀ, ਉਹ ਦੁਸ਼ਮਣਾਂ ਤੋਂ ਬਚ ਕੇ ਰਹਿੰਦਾ ਹੈ। ਸ਼ੇਰ ਹੈ, ਹੋਰ ਵੀ ਜੰਗਲੀ ਜਾਨਵਰ ਹਨ ਜੋ ਹਿਰਨ ਦਾ ਸ਼ਿਕਾਰ ਕਰਦੇ ਹਨ। ਪੈਰਾਂ ਦੀ ਆਵਾਜ਼ ਅਗਰ ਉਹ ਕਰਨਗੇ ਤਾਂ ਜੰਗਲੀ ਜਾਨਵਰਾਂ ਦੇ ਸ਼ਿਕਾਰ ਹੋ ਜਾਣਗੇ। ਉਹ ਬਿਨਾਂ ਆਵਾਜ਼ ਤੋਂ ਦੌੜਦੇ ਹਨ, ਚੱਲਦੇ ਹਨ। ਅਸੀਂ ਆਤਮਿਕ ਜੀਵਨ ਵਿੱਚ ਵੇਖੀਏ, ਅਸੀਂ ਜ਼ਿਆਦਾ ਸ਼ੋਰ ਸ਼ਰਾਬਾ ਕਰਨ ਵਾਲੇ ਲੋਕ ਨਹੀਂ ਹਾਂ, ਆਵਾਜ਼ ਕਰਨ ਵਾਲੇ ਲੋਕ ਨਹੀਂ ਹਾਂ। ਅਸੀਂ ਇਹ ਕੀਤਾ, ਅਸੀਂ ਉਹ ਕੀਤਾ। ਸਾਡੇ ਜੀਵਨ ਦਾ ਇੱਕ ਉਦੇਸ਼ ਹੈ, ਪ੍ਰਭੂ ਦੀ ਮਹਿਮਾ ਮੇਰੇ ਜੀਵਨ ਵਿੱਚ ਹੋਣੀ ਹੈ। ਜਦੋਂ ਲੋਕ ਸਾਨੂੰ ਵੇਖਣ, ਉਹ ਮੈਨੂੰ ਨਾ ਵੇਖਣ, ਮੇਰੇ ਵਿੱਚ ਪ੍ਰਭੂ ਯੀਸ਼ੂ ਮਸੀਹ ਦੀ ਮਹਿਮਾ ਨੂੰ ਵੇਖਣ, ਯੀਸ਼ੂ ਮਸੀਹ ਦੇ ਸੁਭਾਅ ਨੂੰ ਮੇਰੇ ਵਿੱਚ ਵੇਖਣ। ਜਦੋਂ ਅਸੀਂ ਇਸ ਤਰ੍ਹਾਂ ਦੇ ਜੀਵਨ ਨੂੰ ਵਿਖਾਵਾਂਗੇ ਤਾਂ ਸ਼ੈਤਾਨ ਤੋਂ ਬਚ ਕੇ ਰਵਾਂਗੇ। ਕਈ ਵਾਰ ਅਸੀਂ ਆਪਣੇ ਆਪ ਨੂੰ ਵਿਖਾਉਂਦੇ ਹਾਂ, ਇਸ ਤਰ੍ਹਾਂ ਕਰਨ ਨਾਲ ਸਾਡੇ ਅੰਦਰ ਘਮੰਡ ਆ ਜਾਂਦਾ ਹੈ। ਕਈ ਵਾਰ ਸ਼ੈਤਾਨ ਸਾਡੇ ਜੀਵਨ ਵਿੱਚ ਹਮਲਾ ਕਰ ਸਕਦਾ ਹੈ। ਅਸੀਂ ਆਪਣੀ ਵਡਿਆਈ ਨਾ ਕਰਨ ਵਾਲੇ ਲੋਕ ਬਣੀਏ, ਪ੍ਰਭੂ ਦੀ ਵਡਿਆਈ ਕਰਨ ਵਾਲੇ ਲੋਕ ਬਣ ਜਾਈਏ। ਪੌਲਸ ਵੀ ਆਖਦਾ ਹੈ, ਅਸੀਂ ਆਪਣੇ ਹੱਥਾਂ ਦੀ ਕਮਾਈ ਕਰਨ ਦੀ ਕੋਸ਼ਿਸ਼ ਕਰੀਏ। ਅਸੀਂ ਕਈ ਵਾਰ ਦੂਜਿਆਂ ਦੇ ਪਰਿਵਾਰਾਂ ਨੂੰ ਵੇਖਦੇ ਹਾਂ, ਪਰ ਆਪਣੇ ਪਰਿਵਾਰਾਂ ਵੱਲ ਧਿਆਨ ਨਹੀਂ ਦਿੰਦੇ। ਆਪਣੇ ਬੱਚੇ ਗਲਤ ਰਸਤੇ ਤੇ ਚਲੇ ਜਾਂਦੇ ਹਾਂ। ਅਸੀਂ ਆਪਣੇ ਪਰਿਵਾਰਾਂ ਵੱਲ ਨਾ ਦੇਖਣ ਦੇ ਕਾਰਨ ਸਾਡਾ ਪਰਿਵਾਰ ਆਤਮਿਕ ਜੀਵਨ ਵਿੱਚ ਵੱਧ ਨਹੀਂ ਸਕਦਾ।
ਅਸੀਂ ਆਪਣੇ ਆਪਣੇ ਕੰਮਾਂ ਉੱਤੇ ਧਿਆਨ ਦਈਏ, ਆਪਣੀ ਵਡਿਆਈ ਨਾ ਕਰੀਏ, ਦੂਜਿਆਂ ਦੇ ਕੰਮਾਂ ਵਿੱਚ ਦਖਲ ਨਾ ਦਈਏ। ਦੂਸਰੇ ਲੋਕ ਕੀ ਕਰ ਰਹੇ ਹਨ, ਉਹਨਾਂ ਦੇ ਬੱਚੇ ਕੀ ਕਰ ਰਹੇ ਹਨ, ਅਸੀਂ ਆਪਣੇ ਆਪਣੇ ਕੰਮ ਵੱਲ ਧਿਆਨ ਦਈਏ। ਬਹੁਤ ਸਾਰੇ ਵਿਸ਼ਵਾਸੀ ਵਿਸ਼ਵਾਸ ਤੋਂ ਇਸ ਲਈ ਡਿੱਗ ਪਏ, ਸ਼ੈਤਾਨ ਨੇ ਉਹਨਾਂ ਉੱਤੇ ਹਮਲਾ ਕੀਤਾ ਕਿਉਂਕਿ ਉਹ ਆਪਣੇ ਆਪਣੇ ਕੰਮਾਂ ਦੇ ਵੱਲ ਧਿਆਨ ਨਹੀਂ ਸੀ ਦੇ ਰਹੇ। ਉਹ ਲੋਕ ਪਰਮੇਸ਼ਰ ਦੀ ਮਹਿਮਾ ਵੱਲ ਧਿਆਨ ਨਹੀਂ ਸੀ ਦੇ ਰਹੇ। ਉਹ ਲੋਕ ਆਪਣੀ ਆਪਣੀ ਪ੍ਰਸ਼ੰਸਾ ਕਰ ਰਹੇ ਸੀ, ਦੂਜਿਆਂ ਦੇ ਕੰਮਾਂ ਵਿੱਚ ਧਿਆਨ ਦੇ ਰਹੇ ਸਨ। ਸਾਨੂੰ ਸ਼ਾਂਤ ਰਹਿ ਕੇ ਆਪਣੇ ਜੀਵਨ ਵਿੱਚ ਪ੍ਰਭੂ ਦੀ ਮਹਿਮਾ ਕਰਨੀ ਹੈ। ਫਿਰ ਪਰਮੇਸ਼ਰ ਸਾਡੇ ਪੈਰਾਂ ਨੂੰ ਹਿਰਨ ਦੇ ਸਮਾਨ ਬਣਾਵੇਗਾ। ਫਿਰ ਪ੍ਰਭੂ ਆਪਣੇ ਉੱਚੀਆਂ ਥਾਵਾਂ ਤੇ ਸਾਨੂੰ ਲੈ ਕੇ ਜਾਵੇਗਾ। ਅੱਗੇ ਅਸੀਂ ਵਚਨ ਵਿੱਚ ਦੇਖਦੇ ਹਾਂ, ਹਿਰਨ ਦੇ ਪੈਰਾਂ ਦੇ ਖੁਰ ਬਹੁਤ ਮਜ਼ਬੂਤ ਹਨ, ਹੱਡੀ ਤੋਂ ਵੀ ਮਜ਼ਬੂਤ ਹਨ। ਉਹਨਾਂ ਦੇ ਪੈਰ ਇੰਨੇ ਮਜ਼ਬੂਤ ਹਨ, ਉਹਨਾਂ ਦੇ ਖੁਰ ਇੰਨੇ ਮਜ਼ਬੂਤ ਹਨ, ਜਿਨ੍ਹਾਂ ਨੂੰ ਮਾਰਨਗੇ ਉਹ ਜ਼ਖਮੀ ਹੋ ਜਾਏਗਾ। ਪਰਮੇਸ਼ਰ ਸਾਡੇ ਪੈਰਾਂ ਨੂੰ ਵੀ ਮਜ਼ਬੂਤ ਕਰੇਗਾ। ਜਦੋਂ ਅਸੀਂ ਦੁਸ਼ਮਣਾਂ ਉੱਤੇ ਹਮਲਾ ਕਰਾਂਗੇ, ਸ਼ੈਤਾਨ ਦੀ ਚਾਲ ਨੂੰ ਸਮਝ ਕੇ ਸ਼ੈਤਾਨ ਨਾਲ ਯੁੱਧ ਕਰਾਂਗੇ, ਪਰਮੇਸ਼ਰ ਸਾਨੂੰ ਜਿੱਤ ਦੇਵੇਗਾ। ਵਚਨ ਵਿੱਚ ਲਿਖਿਆ ਹੈ, ਸ਼ਾਂਤੀ ਦਾ ਪਰਮੇਸ਼ਵਰ ਸ਼ੈਤਾਨ ਨੂੰ ਤੁਹਾਡੇ ਪੈਰਾਂ ਥੱਲੇ ਕੁਚਲ ਦੇਵੇਗਾ। ਪਰਮੇਸ਼ਰ ਨੇ ਸਾਡੇ ਜੀਵਨ ਨੂੰ ਮਜ਼ਬੂਤ ਬਣਾਇਆ ਹੈ। ਅਸੀਂ ਕਮਜ਼ੋਰ ਲੋਕ ਨਹੀਂ ਹਾਂ। ਪ੍ਰਭੂ ਨੇ ਸਾਨੂੰ ਸ਼ਕਤੀ, ਸਾਮਰਥ, ਅਧਿਕਾਰ ਦਿੱਤਾ ਹੈ ਤਾਂ ਕਿ ਸ਼ੈਤਾਨ ਉੱਤੇ ਵਾਰ ਕਰੀਏ। ਫਿਰ ਪ੍ਰਭੂ ਸਾਨੂੰ ਜਿੱਤ ਦੇਵੇਗਾ, ਅੱਗੇ ਲੈ ਕੇ ਜਾਵੇਗਾ। ਅੱਜ ਸ਼ੈਤਾਨ ਤੁਹਾਡੇ ਉੱਤੇ ਅਧਿਕਾਰ ਰੱਖਦਾ ਹੈ ਜਾਂ ਤੁਸੀਂ ਸ਼ੈਤਾਨ ਉੱਤੇ ਅਧਿਕਾਰ ਰੱਖਦੇ ਹੋ? ਅੱਜ ਸ਼ੈਤਾਨ ਤੁਹਾਨੂੰ ਪਰੇਸ਼ਾਨ ਕਰਦਾ ਹੈ, ਯੀਸ਼ੂ ਮਸੀਹ ਦੇ ਨਾਮ ਵਿੱਚ ਸ਼ੈਤਾਨ ਨੂੰ ਡਾਂਟ ਕੇ ਕੱਢਦੇ ਹੋ। ਆਪਣੇ ਜੀਵਨ ਨੂੰ ਜਾਂਚੋ। ਪ੍ਰਭੂ ਨੇ ਹਰੇਕ ਸੰਤਾਨ ਨੂੰ ਅਧਿਕਾਰ, ਸਾਮਰਥ ਦਿੱਤੀ ਹੈ। ਉਹ ਸਾਮਰਥ ਦਾ ਸਹੀ ਇਸਤੇਮਾਲ ਕਰਨ ਵਾਲੇ ਅਸੀਂ ਬਣੀਏ। ਅੱਗੇ ਅਸੀਂ ਦੇਖਦੇ ਹਾਂ, ਜਦੋਂ ਅਸੀਂ ਕਿਤੇ ਵੀ ਜਾਈਏ, ਪ੍ਰਭੂ ਯੀਸ਼ੂ ਮਸੀਹ ਦੇ ਗਿਆਨ ਦੀ ਖੁਸ਼ਬੂ ਫੈਲੇ ਸਾਡੇ ਦੁਆਰਾ। ਅਸੀਂ ਜਿੱਥੇ ਵੀ ਜਾਈਏ, ਲੋਕਾਂ ਨੂੰ ਪਤਾ ਚੱਲੇ ਯੀਸ਼ੂ ਮਸੀਹ ਕੌਣ ਹੈ। ਉਹਨਾਂ ਨੂੰ ਪਤਾ ਚੱਲੇ ਯੀਸ਼ੂ ਮਸੀਹ ਪਾਪਾਂ ਤੋਂ ਬਚਾਉਣ ਆਇਆ। ਖੁਸ਼ਬੂ ਲੋਕਾਂ ਤੱਕ ਪਹੁੰਚੇ। ਅਸੀਂ ਕਿਤੇ ਵੀ ਜਾਈਏ, ਉੱਥੇ ਲੜਾਈ ਹੋ ਰਹੀ ਹੋ, ਚਿੰਤਾ ਵਾਲੀ ਜਗ੍ਹਾ ਹੈ, ਸਾਡੇ ਜਾਣ ਨਾਲ ਲੋਕ ਸ਼ਾਂਤੀ ਨੂੰ ਮਹਿਸੂਸ ਕਰਨ। ਸਾਡੇ ਜਾਣ ਨਾਲ ਝਗੜਾ ਬੰਦ ਹੋ ਕੇ ਪਿਆਰ ਵਿੱਚ ਲੋਕ ਆਉਣ। ਇੱਕ ਵਿਸ਼ਵਾਸੀ ਭਰਾ, ਇੱਕ ਵਿਸ਼ਵਾਸੀ ਭੈਣ ਦੇ ਦੁਆਰਾ ਪਰਮੇਸ਼ਰ ਦੇ ਗਿਆਨ ਦੀ ਖੁਸ਼ਬੂ ਫੈਲੇ। ਅਸੀਂ ਆਪਣੇ ਜੀਵਨਾਂ ਨੂੰ ਜਾਂਚਣਾ ਹੈ। ਅਸੀਂ ਆਪਣੇ ਦੋਸਤਾਂ ਨਾਲ ਮਿਲਦੇ ਹਾਂ, ਅਸੀਂ ਆਪਣੇ ਰਿਸ਼ਤੇਦਾਰਾਂ ਨਾਲ ਮਿਲਦੇ ਹਾਂ, ਸਕੂਲ ਦੀ ਜਗ੍ਹਾ, ਕਾਲਜ ਦੀ ਜਗ੍ਹਾ, ਜਿੱਥੇ ਕਿਤੇ ਅਸੀਂ ਜਾਂਦੇ ਹਾਂ, ਕਿ ਸਾਡੇ ਦੁਆਰਾ ਆਸ਼ੀਸ਼ ਲੋਕ ਪਾ ਰਹੇ ਹਨ, ਸਾਡੇ ਦੁਆਰਾ ਸ਼ਾਂਤੀ ਪਾ ਰਹੇ ਹਨ, ਸਾਡੇ ਦੁਆਰਾ ਉਹ ਸਵਰਗ ਰਾਜ ਦਾ ਰਸਤਾ ਸਮਝ ਰਹੇ ਹਨ। ਅਸੀਂ ਧੰਨ ਲੋਕ ਹਾਂ। ਪ੍ਰਭੂ ਦੇ ਗਿਆਨ ਦੀ ਖੁਸ਼ਬੂ ਸਾਡੇ ਅੰਦਰ ਹੈ। ਉਹ ਖੁਸ਼ਬੂ ਦੂਜਿਆਂ ਦੁਆਰਾ, ਸਾਡੇ ਦੁਆਰਾ ਦੂਸਰਿਆਂ ਤੱਕ ਫੈਲੇ ਅਤੇ ਦੂਸਰੇ ਲੋਕ ਆਸ਼ੀਸ਼ ਪਾਉਣ। ਪ੍ਰਭੂ ਨੇ ਸਾਨੂੰ ਇਸ ਲਈ ਬਣਾਇਆ ਹੈ ਅਸੀਂ ਦੂਸਰਿਆਂ ਦੀ ਮਦਦ ਕਰੀਏ, ਦੂਸਰੇ ਲੋਕਾਂ ਨੂੰ ਸਾਡੇ ਦੁਆਰਾ ਆਸ਼ੀਸ਼ ਮਿਲੇ। ਅੱਜ ਸਾਡੀ ਪ੍ਰਾਰਥਨਾ, ਪ੍ਰਭੂ ਮੇਰੇ ਦੁਆਰਾ ਹਜ਼ਾਰਾਂ ਲੋਕ ਆਸ਼ੀਸ਼ ਪਾਉਣ, ਲੱਖਾਂ ਲੋਕ ਆਸ਼ੀਸ਼ ਪਾਉਣ। ਕਿਸ ਤਰ੍ਹਾਂ ਹੋ ਪਾਏਗਾ? ਤੁਸੀਂ ਵਿਸ਼ਵਾਸ ਨਾਲ ਪ੍ਰਾਰਥਨਾ ਕਰੋ, ਪ੍ਰਭੂ ਤੁਹਾਡੀ ਪ੍ਰਾਰਥਨਾ ਦਾ ਜਵਾਬ ਦੇਵੇਗਾ। ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਇੰਨੇ ਵੱਡੇ ਕੰਮ ਪ੍ਰਭੂ ਨੇ ਮੇਰੇ ਜੀਵਨ ਦੁਆਰਾ ਕੀਤੇ ਹੈ। ਪ੍ਰਭੂ ਤੁਹਾਡੇ ਜੀਵਨ ਦੁਆਰਾ ਕੰਮ ਕਰਨਾ ਚਾਹੁੰਦਾ ਹੈ। ਅਸੀਂ ਆਪਣੇ ਜੀਵਨ ਨੂੰ ਸਮਰਪਣ ਕਰਨਾ ਹੈ। ਹਿਰਨੀ ਦੇ ਪੈਰ ਮਜ਼ਬੂਤ ਹੋਣ ਕਾਰਨ ਉਹ ਬਰਫ਼ ਤੇ ਨਹੀਂ ਚੱਲ ਸਕਦੇ। ਪ੍ਰਭੂ ਨੇ ਸਾਨੂੰ ਬਚਾਇਆ, ਪ੍ਰਭੂ ਨੇ ਆਪਣੀ ਆਤਮਾ ਨਾਲ ਭਰਿਆ। ਅਸੀਂ ਪ੍ਰਭੂ ਲਈ ਚੱਲਣ ਵਾਲੇ ਲੋਕ ਹਾਂ। ਜਦੋਂ ਅਸੀਂ ਵਚਨ ਨਹੀਂ ਪੜ੍ਹਦੇ, ਪ੍ਰਾਰਥਨਾ ਨਹੀਂ ਕਰਦੇ, ਸੰਗਤੀ ਵਿੱਚ ਨਹੀਂ ਜਾਂਦੇ, ਅਸੀਂ ਆਤਮਿਕ ਜੀਵਨ ਵਿੱਚ ਠੰਡੇ ਹੋ ਜਾਂਦੇ ਹਾਂ। ਉਸ ਸਮੇਂ ਸਾਡੇ ਪੈਰ ਮਜ਼ਬੂਤ ਨਹੀਂ, ਅਸੀਂ ਫਿਸਲ ਕੇ ਡਿੱਗ ਸਕਦੇ ਹਾਂ। ਸ਼ੈਤਾਨ ਸਾਡੇ ਉੱਤੇ ਹਮਲਾ ਕਰ ਸਕਦਾ ਹੈ। ਸਾਨੂੰ ਧਿਆਨ ਦੇਣਾ ਹੈ, ਆਤਮਿਕ ਜੀਵਨ ਵਿੱਚ ਠੰਡਾਪਨ ਨਹੀਂ ਹੋਣਾ ਚਾਹੀਦਾ। ਸਾਡੇ ਜੀਵਨ ਨੂੰ ਸੰਭਾਲ ਕੇ ਰੱਖਣਾ ਹੈ। ਆਤਮਿਕ ਜੀਵਨ ਵਿੱਚ ਅੱਗੇ ਵਧੀਏ, ਅਸੀਂ ਕਦੇ ਵੀ ਪਿੱਛੇ ਨਾ ਜਾਈਏ। ਆਤਮਿਕ ਜੀਵਨ ਵਿੱਚ ਪਿੱਛੇ ਜਾਣ ਦਾ ਮਤਲਬ ਪ੍ਰਾਰਥਨਾ ਕਰਨੀ ਹੈ, ਸਾਨੂੰ ਪਤਾ ਹੈ ਪਰ ਕਰ ਨਹੀਂ ਸਕਦੇ, ਫਿਰ ਪ੍ਰਾਰਥਨਾ ਕਰਨਾ ਛੱਡ ਦਿੰਦੇ ਹਾਂ। ਬਾਈਬਲ ਪੜ੍ਹਨ ਲਈ ਸਾਨੂੰ ਬੜੀ ਮੁਸ਼ਕਲ ਹੁੰਦੀ ਹੈ। ਉਸ ਸਮੇਂ ਅਸੀਂ ਹਮੇਸ਼ਾ ਦੀ ਜੀਵਨ ਵਿੱਚ ਹਟ ਕੇ ਨਰਕ ਦੀ ਤਰਫ ਜਾ ਰਹੇ ਹਾਂ। ਉਸ ਸਮੇਂ ਸ਼ੈਤਾਨ ਸਾਡੇ ਉੱਤੇ ਹਮਲਾ ਕਰੇਗਾ। ਸਾਡਾ ਫੈਸਲਾ ਇਹ ਹੋਣਾ ਚਾਹੀਦਾ ਹੈ, ਅਸੀਂ ਪ੍ਰਭੂ ਦੇ ਹਰੇਕ ਕਦਮ ਅੱਗੇ ਵਧਣਾ ਹੈ, ਪਿੱਛੇ ਹਟਣ ਵਾਲੇ ਨਾ ਬਣੀਏ। ਪਰਮੇਸ਼ਰ ਚਾਹੁੰਦਾ ਹੈ ਪ੍ਰਭੂ ਲਈ ਤਿਆਰ ਰਹੀਏ, ਪ੍ਰਭੂ ਲਈ ਹਰੇਕ ਕੰਮ ਨੂੰ ਕਰੀਏ, ਵਿਸ਼ਵਾਸ ਵਿੱਚ ਠੰਡੇ ਨਹੀਂ ਹੋਣਾ। ਅਸੀਂ ਹਰੇਕ ਚਿੰਨ੍ਹ ਤੇ ਚੱਲਣਾ ਹੈ ਜੋ ਪ੍ਰਭੂ ਯੀਸ਼ੂ ਮਸੀਹ ਨੇ ਸਾਡੇ ਲਈ ਰੱਖੇ ਹਨ। ਜੋ ਕਹਿੰਦੇ ਹਨ ਮੈਂ ਪ੍ਰਭੂ ਯੀਸ਼ੂ ਦਾ ਹਾਂ, ਉਹਨਾਂ ਦਾ ਚਾਲ ਚੱਲਣ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ ਜਿਸ ਤਰ੍ਹਾਂ ਪ੍ਰਭੂ ਯੀਸ਼ੂ ਮਸੀਹ ਦਾ ਸੀ। ਜਿਵੇਂ ਯੀਸ਼ੂ ਮਸੀਹ ਚੱਲੇ, ਉਸੇ ਤਰ੍ਹਾਂ ਚੱਲਣਾ ਹੈ। ਯੀਸ਼ੂ ਮਸੀਹ ਦੇ ਜੀਵਨ ਵੱਲ ਧਿਆਨ ਦੇਣਾ ਹੈ। ਯੀਸ਼ੂ ਮਸੀਹ ਧਰਤੀ ਤੇ ਜੀਵਨ ਗੁਜ਼ਾਰਿਆ ਕਿਸ ਤਰ੍ਹਾਂ ਦਾ ਸੀ? ਯੀਸ਼ੂ ਮਸੀਹ ਬਹੁਤ ਨਮਰ ਸੁਭਾਅ ਦੇ ਸੀ। ਇਸ ਤਰ੍ਹਾਂ ਦੇ ਬਣੋ। ਯੀਸ਼ੂ ਮਸੀਹ ਦੂਜਿਆਂ ਦੀ ਸੇਵਾ ਕਰਨ ਆਇਆ ਸੀ। ਸਾਡਾ ਵੀ ਚਾਲ ਚੱਲਣ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ। ਸਭ ਤੋਂ ਮੁੱਖ ਗੱਲ ਇਹ ਕਿ ਮੈਨੂੰ ਇਸ ਤਰ੍ਹਾਂ ਚੱਲਣਾ ਹੈ ਜਿਸ ਤਰ੍ਹਾਂ ਯੀਸ਼ੂ ਮਸੀਹ ਚੱਲਿਆ। ਯੀਸ਼ੂ ਮਸੀਹ ਪਾਪ ਤੋਂ ਨਫ਼ਰਤ ਕਰਦਾ ਸੀ, ਪਾਪੀ ਨੂੰ ਪਿਆਰ ਕਰਦਾ ਸੀ, ਪਾਪ ਤੋਂ ਨਫ਼ਰਤ ਕਰਦਾ ਸੀ। ਇਸ ਤਰ੍ਹਾਂ ਦੇ ਅਸੀਂ ਵੀ ਬਣ ਜਾਈਏ, ਪਾਪ ਨਾਲ ਸਮਝੌਤਾ ਨਾ ਕਰੀਏ, ਪਾਪ ਨੂੰ ਵੇਖ ਕੇ ਨਫ਼ਰਤ ਕਰਨ ਵਾਲੇ ਲੋਕ ਬਣ ਜਾਈਏ। ਪਾਪੀ ਨਾਲ ਪਿਆਰ, ਪਾਪ ਨਾਲ ਨਫ਼ਰਤ। ਮੈਂ ਪਰਮੇਸ਼ਰ ਦੀ ਸੰਤਾਨ ਹਾਂ, ਮੈਨੂੰ ਇਸ ਤਰ੍ਹਾਂ ਚੱਲਣਾ ਹੈ ਜਿਵੇਂ ਯੀਸ਼ੂ ਮਸੀਹ ਚੱਲਿਆ। ਪਾਪ ਨੂੰ ਵੇਖ ਕੇ ਮੈਨੂੰ ਚੰਗਾ ਨਹੀਂ ਲੱਗਦਾ, ਮੈਂ ਇੱਥੋਂ ਭੱਜ ਜਾਵਾਂ। ਯੂਸਫ ਦੇ ਸਾਹਮਣੇ ਪੋਤੀਫਰ ਦੀ ਪਤਨੀ ਆਈ, ਯੂਸਫ ਉੱਥੋਂ ਭੱਜ ਗਿਆ। ਅਸੀਂ ਕਿਸ ਤਰ੍ਹਾਂ ਦਾ ਜੀਵਨ ਜੀ ਰਹੇ ਹਾਂ? ਯੀਸ਼ੂ ਮਸੀਹ ਦਾ ਵੇਖਣਾ ਬਹੁਤ ਹੀ ਅਲੱਗ ਸੀ।
ਯੀਸ਼ੂ ਮਸੀਹ ਜਿਸ ਤਰ੍ਹਾਂ ਦੇਖਦਾ ਸੀ, ਉਸੇ ਤਰ੍ਹਾਂ ਦੂਸਰੇ ਲੋਕ ਨਹੀਂ ਦੇਖ ਸਕਦੇ। ਯਾਇਰ ਦੇ ਘਰ ਵਿੱਚ ਉਸ ਦੀ ਬੇਟੀ ਦੀ ਮੌਤ ਹੋ ਗਈ। ਸਭ ਲੋਕ ਰੋ ਰਹੇ ਹਨ। ਯੀਸ਼ੂ ਮਸੀਹ ਆ ਕੇ ਕਹਿੰਦੇ, ਤੇਰੀ ਬੇਟੀ ਦੀ ਮੌਤ ਨਹੀਂ ਹੋਈ, ਤੇਰੀ ਬੇਟੀ ਸੋ ਰਹੀ ਹੈ। ਉੱਥੇ ਯੀਸ਼ੂ ਮਸੀਹ ਉਸ ਬੇਟੀ ਨੂੰ ਨਵਾਂ ਜਨਮ ਦਿੰਦੇ ਹਨ। ਅਸੀਂ ਉਹਨਾਂ ਗੱਲਾਂ ਨੂੰ ਇਸ ਤਰ੍ਹਾਂ ਦੇਖਣਾ ਹੈ ਜਿਸ ਤਰ੍ਹਾਂ ਯੀਸ਼ੂ ਮਸੀਹ ਦੇਖਦਾ ਹੈ। ਜਦੋਂ ਲੋਕ ਕਹਿੰਦੇ ਹਨ ਉਹ ਮਰ ਗਈ, ਯੀਸ਼ੂ ਮਸੀਹ ਆਖਦੇ ਹਨ, ਮਰੀ ਨਹੀਂ, ਸੋ ਰਹੀ ਹੈ। ਪਰਮੇਸ਼ਰ ਨੇ ਸਭ ਦੇ ਲਈ ਇੱਕ ਉੱਚਾ ਸਥਾਨ ਬਣਾਇਆ ਹੈ, ਤੁਹਾਡੇ ਲਈ ਵੀ ਉੱਚਾ ਸਥਾਨ ਬਣਾਇਆ ਹੈ। ਤੁਸੀਂ ਉੱਚੇ ਸਥਾਨ ਤੇ ਪਹੁੰਚਣ ਲਈ ਆਤਮਿਕ ਗੱਲਾਂ ਵਿੱਚ ਹਮੇਸ਼ਾ ਤਿਆਰ ਰਹੋ। ਰੂਤ ਇੱਕ ਮੁਆਬਨ ਲੜਕੀ ਸੀ। ਮੁਆਬੀ ਲੋਕ ਇਸਰਾਏਲ ਦੇ ਦੁਸ਼ਮਣ ਸੀ। ਜਿਸ ਤਰ੍ਹਾਂ ਰੂਤ ਫੈਸਲਾ ਲੈਂਦੀ ਹੈ, ਯਹੋਵਾ ਪਰਮੇਸ਼ਵਰ ਮੇਰਾ ਪਰਮੇਸ਼ਵਰ ਹੈ, ਉੱਥੇ ਪਰਮੇਸ਼ਵਰ ਉਸ ਦੇ ਜੀਵਨ ਨੂੰ ਬਦਲ ਦਿੰਦਾ ਹੈ, ਉੱਚੀਆਂ ਥਾਵਾਂ ਤੇ ਲੈ ਕੇ ਜਾਂਦਾ ਹੈ। ਰੂਤ ਦਾ ਨਾਮ ਯੀਸ਼ੂ ਮਸੀਹ ਦੀ ਵੰਸ਼ਾਵਲੀ ਵਿੱਚ ਹੈ। ਅਸਤਰ ਇੱਕ ਅਨਾਥ ਲੜਕੀ ਸੀ। ਪਰਮੇਸ਼ਰ ਉਸ ਨੂੰ ਆਪਣੀਆਂ ਉਚਾਈਆਂ ਤੇ ਲੈ ਜਾਂਦਾ ਹੈ। ਦਾਊਦ ਦੇ ਜੀਵਨ ਨੂੰ ਵੇਖੋ, ਉਹ ਯਾਲੀ ਲੜਕਾ ਸੀ। ਉਸ ਦੇ ਭਰਾ ਵਿੱਚ ਉਸ ਦੀ ਕੋਈ ਵੀ ਅਹਿਮੀਅਤ ਨਹੀਂ ਸੀ, ਲੇਕਿਨ ਪਰਮੇਸ਼ਰ ਦਾਊਦ ਨੂੰ ਆਪਣੀਆਂ ਉਚਾਈਆਂ ਉੱਪਰ ਲੈ ਜਾਂਦਾ ਹੈ। ਬਾਈਬਲ ਵਿੱਚ ਬਹੁਤ ਸਾਰੇ ਲੋਕ ਹਨ, ਉਹ ਹੱਕਦਾਰ ਨਹੀਂ ਸੀ। ਪ੍ਰਭੂ ਨੇ ਆਪਣੀ ਦਇਆ ਤੋਂ ਉਹਨਾਂ ਨੂੰ ਉੱਚਾ ਚੁੱਕਿਆ। ਜਦੋਂ ਅਸੀਂ ਪ੍ਰਭੂ ਦੇ ਸਾਹਮਣੇ ਵਫਾਦਾਰੀ ਨਾਲ, ਇਮਾਨਦਾਰੀ ਨਾਲ ਚੱਲਾਂਗੇ। ਪ੍ਰਭੂ ਨਾਲ ਪੂਰੇ ਦਿਲ ਨਾਲ ਪਿਆਰ ਕਰੋ, ਪ੍ਰਭੂ ਤੁਹਾਨੂੰ ਉੱਚਾ ਕਰੇਗਾ। ਪ੍ਰਭੂ ਵਫਾਦਾਰ ਹੈ, ਤੁਸੀਂ ਵੀ ਪ੍ਰਭੂ ਦੇ ਸਾਹਮਣੇ ਵਫਾਦਾਰ ਰਹੋ, ਪ੍ਰਭੂ ਤੁਹਾਡਾ ਆਦਰ ਕਰੇਗਾ। ਆਮੀਨ।